ਉਹ ਮੇਰੀ ਗੱਲ ਸੁਣ, ਸਵੇਰ ਦੀ ਅੰਦਰ ਨਹੀਂ ਆਈ, ਇੱਥੇ ਬੈਠੀ ਆ।
ਕੀ ਕਰਾਂ, ਇੱਥੇ ਹੀ ਚੰਗੀ ਆ ਮੈਂ। ਮੇਰੀ ਕਿਹੜੀ ਕਿਸੇ ਨੇ ਗੱਲ ਮੰਨਣੀ ਆ? ਜਿਹਨੂੰ ਕਿਸੇ ਨੂੰ ਵੇਖ ਲਓ, ਬਸ ਮੇਰੇ ਦੁਆਲੇ ਚੜਿਆ ਰਹਿੰਦਾ ਵਾ। ਮੈਂ ਪਤਾ ਨਹੀਂ ਕੀ ਮਾੜਾ ਕਰਤਾ ਇੱਥੇ।
ਉਹ ਮੇਰੀ ਗੱਲ ਸੁਣ ਲਾ, ਨਿਆਣਿਆਂ ਨਾਲ ਲੜਿਆ ਘੱਟ ਕਰ। ਕੱਲ ਸਨੀ ਆਇਆ ਸੀ ਮੇਰੇ ਲਾਗੇ ਤੇ ਕਹਿਣ ਡਿਆ ਸੀ, ਡੈਡੀ ਜੀ, ਘਰ 'ਚ ਨਾ ਕੋਈ ਨਾ ਕੋਈ ਨੁਕਸਾਨ ਹੋ ਜਾਣਾ ਵਾ ਤੇ ਮੈਨੂੰ ਅੱਡ ਕਰ ਦਿਓ।
ਅੱਛਾ, ਹੁਣ ਅੱਡ ਹੋਣ ਨੂੰ ਕਹਿਣ ਡਿਆ ਵਾ। ਵੇਖਿਆ, ਫਿਰ ਤੁਸੀਂ ਆਂਦੇ ਜੇ ਕਾਲੀ ਕਹਿੰਦੀ ਉਹਨੂੰ। ਉਹਨੂੰ ਕਾਲੀ ਨਾ ਕਵਾਂ ਤੇ ਹੋਰ ਕੀ ਕਵਾਂ? ਜਿੱਦਾਂ ਦਾ ਰੰਗ ਵਾ ਨਾ, ਉਦਾਂ ਦਾ ਦਿਲ ਵਾ ਉਹਦਾ। ਵੇਖ ਲਓ ਕਿੱਦਾਂ ਪੱਟੀਆਂ ਚੜਾਉਂਦੀ ਮੇਰੇ ਪੁੱਤ ਨੂੰ, ਤੇ ਹੁਣ ਅੱਡ ਹੋਣ ਤੱਕ ਕਹਿ ਤਾ ਵੀ ਅੱਡ ਹੋ ਜਾਈਏ ਆਪਾਂ। ਹੈ ਇਹਨੂੰ ਸਬਰ ਕਿਸੇ ਜਨਾਨੀ ਨੂੰ? ਮੇਰਾ ਤੇ ਜੀ ਕਰਦਾ ਇਹਨੂੰ ਫੱਕਾ ਆਟਾ ਪਾ ਕੇ ਘਰੋਂ ਬਾਹਰ ਕੱਢ ਦਾਂ।
ਉਹ ਮੇਰੀ ਗੱਲ ਸੁਣ ਲਾ, ਹੈ ਉਹ ਤੇਰੀਆਂ ਗੱਲਾਂ ਕਿ ਘਰ ਦਾ ਬੇੜਾ ਗਰਕ ਕੀਤਾ, ਤੈਨੂੰ ਦੱਸਾਂ ਗੱਲ।
ਨਾ ਤੁਸੀਂ ਤੇ ਮੇਰੀ ਗੱਲ ਸੁਣਨੀ ਨਾ ਹੋਈ।
ਤੂੰ ਛੇਤੀ ਨਾਲ ਕਾਹਲੀ ਪੈ ਜਾਂਦੀ ਆ, ਗੱਲ ਤੇ ਕਿਤੇ ਸੁਣ ਲਿਆ ਕਰ। ਹੈਂ?
ਸੁਣਾਓ, ਕੀ ਆਂਦੇ ਤੁਸੀਂ?
ਮੈਂ ਕਹਿਣ ਡਿਆ, ਤੇਰਾ ਮੁੰਡਾ ਕਹਿਣ ਡਿਆ ਅੱਡ ਹੋ ਜਾਣਾ ਵਾ ਤੇ ਕੱਲ ਨੂੰ ਕਿੱਥੇ ਮੂੰਹ ਦਵਾਂਗੇ?
ਤੇ ਅੱਡ ਹੋਣ ਦਊਂਗੀ ਤੇ ਤਾਂ ਵਾ ਨਾ, ਕਿਹੜੀ ਗੱਲੋਂ ਅੱਡ ਹੋਣਾ ਇਹਨੇ? ਕਾਹਦੀ ਕਮੀ ਆ? ਮੰਜੀ ਤੇ ਬੈਠੀ ਅੰਦਰ ਮਹਾਰਾਣੀ ਹੈ, ਅਜੇ ਤੱਕ ਕੰਮ ਕਾਰ ਦਾ ਨਹੀਂ ਪਤਾ, ਕਿੰਨੇ ਦਿਨ ਹੋ ਗਏ ਕੁੜੀ ਹੋਈ ਨੂੰ। ਇਹਨੂੰ ਸ਼ਰਮ ਨਹੀਂ ਆਉਂਦੀ?
ਉਹ ਯਾਰ, ਸਨੀ ਕਹਿਣ ਡਿਆ, ਕਹਿੰਦਾ ਵੀ ਇੰਨੀ ਜਾਨ ਤੰਗ ਕੀਤੀ ਆ ਕੁੜੀ ਦੀ, ਉਹ ਗੱਲ ਕਰਨ ਵਾਲੀ ਸ਼ਰਮ ਦੀ ਇਹਨੇ।
ਮੈਂ ਕਾਹਦੀ ਜਾਨ ਤੰਗ ਕੀਤੀ ਆ? ਤੇ ਜਿਹੜੀ ਸ਼ਹਿਰ ਚਲਾਕੀਆਂ ਕਰਦੀ ਫਿਰਦੀ, ਉਹ ਨਹੀਂ ਪਤਾ? ਅਸੀਂ ਅਜੇ ਸ਼ਹਿਰ ਗਏ ਆ ਤੇ ਫੋਨ ਕਰਕੇ ਮਾਂ ਪਿਓ ਨੂੰ ਸੱਦ ਵੀ ਲਿਆ ਵਾ, ਤੇ ਮਾਂ ਪਿਓ ਵੀ ਮਗਰੋਂ ਹੀ ਆ ਗਏ ਚੋਰੀ ਚੋਰੀ, ਤੇ ਚੋਰੀ ਚੋਰੀ ਚਲ ਗਏ ਮਗਰੋਂ ਚੋਰਾਂ ਵਾਂਗੂ।
ਉਹ ਜੇ ਉਹ ਆ ਗਿਆ ਤੇ ਤੇਰਾ ਇੱਥੋਂ ਕੋਈ ਚੁੱਕ ਕੇ ਲੈ ਗਿਆ?
ਚੁੱਕਣ ਦਾ ਨਹੀਂ ਮਤਲਬ, ਹੁਣ ਜੇ ਆਏ ਸੀਗੇ, ਦੋਹਤੀ ਹੋਈ ਸੀਗੀ, ਤੇ ਫਰਜ਼ ਨਹੀਂ ਬਣਦਾ ਜਣੇਪਾ ਲੈ ਕੇ ਆਉਣ ਦਾ? ਖਾਲੀ ਹੱਥ ਲਮਕਾਉਂਦੇ ਆ ਗਏ ਸੀ, ਕੀ ਲੈ ਕੇ ਆਏ ਸੀਗੇ? ਸ਼ਰਮ ਨਾ ਆਈ ਉਹਨਾਂ ਨੂੰ?
ਉਹ ਯਾਰ, ਮੇਰੀ ਗੱਲ ਸੁਣ ਲਾ, ਕਿਸੇ ਨੇ ਆਪੋ ਆਪਣੀ ਪਹੁੰਚ ਵੇਖਣੀ ਹੁੰਦੀ ਹੈ। ਤੂੰ ਜਣੇਪੇ ਖਣੋਂ ਔਖੀ ਆ?
ਅੱਛਾ, ਉਦਣ ਨਹੀਂ ਪਹੁੰਚ ਹੈਗੀ ਜਿੱਦਣ ਦੋਵੇਂ ਜੀ ਉੱਥੇ ਮਾਹਰ ਹਸਪੀਟਲ ਕਰਦੇ ਫਿਰਦੇ, ਆਪਾਂ ਤੇ ਡੱਬੇ ਵੰਡਦੇ ਨੇ ਸਾਰੇ ਪਿੰਡ ਵਿੱਚ। ਡੱਬੇ ਵੰਡਣ ਨੂੰ ਪੈਸੇ ਹੈਗੇ ਸੀ ਤੇ ਦੋਹਤੀ ਵਾਸਤੇ ਦੋ ਸੂਟ ਨਹੀਂ ਆਉਂਦੇ? ਗੱਲਾਂ ਕਰਦੇ ਫਿਰਦੇ ਆ।
ਯਾਰ, ਹਾਂ ਗੱਲਾਂ ਦਾ ਮੈਨੂੰ ਨਹੀਂ ਪਤਾ, ਠੀਕ ਨਹੀਂ? ਜਿੰਨੀ ਕੁ ਗੱਲ ਮੇਰੇ ਦਿਮਾਗ 'ਚ ਆਈ, ਓਨੀ ਤੈਨੂੰ ਮੈਂ ਕਰਤੀ ਆ। ਤੇ ਨਾ ਕਪੱਤ ਘਰ ਨਾ ਹੁਣ ਨਾ ਪਾਈਂ।
ਨਾਲੇ ਆ ਜਿਹੜੇ ਅੱਡ ਹੋਣ ਦੇ ਡਰਾਵੇ ਦਿੰਦਾ ਵਾ ਨਾ, ਇਹਨੂੰ ਤਾਂ ਮੈਂ ਚੱਜ ਨਾਲ ਅੱਡ ਕਰਦੀ ਆ। ਇਹਨੇ ਸੋਚਿਆ ਵੀ ਕਿੱਦਾਂ ਹੈ? ਇਹਦਾ ਇਰਾਦਾ ਹੋਣਾ ਰੈਵਗਾਂ ਹੋ ਜਾਣਗੀਆਂ, ਆਰਾਮ ਨਾਲ ਖੁੱਲ੍ਹਾ ਖਾਵਾਂਗੇ, ਖੁੱਲ੍ਹਾ ਪਾਵਾਂਗੇ ਤੇ ਨਾਲੇ ਪੇਕੇ ਢੋਇਆ ਕਰੂੰਗੀ। ਇਹ ਕੰਮ ਨਹੀਂ ਮੈਂ ਹੋਣ ਦੇਣੇ ਆਪਣੇ ਜਿੰਦੇ ਜੀ, ਠੀਕ ਵਾ ਨਾ?
ਉਹ ਯਾਰ, ਮੇਰੀ ਗੱਲ ਸੁਣ ਲਾ, ਹਰ ਬੰਦਾ ਆਪਣੇ ਘਰ ਨੂੰ ਸਿਆਣਾ ਹੁੰਦਾ ਵਾ। ਕੌਣ ਕੋਈ ਪੇਕਿਆਂ ਨੂੰ ਦਿੰਦਾ ਵਾ, ਹੈਂ? ਤੂੰ ਕਿੰਨਾ ਫੜਾਉਂਦੀ ਮਗਰ ਪੇਕਿਆਂ ਨੂੰ? ਇਹ ਵੀ ਗੱਲਾਂ ਹੀ ਬਣੀਆਂ ਵਾ।
ਮੇਰੇ ਪੇਕੇ ਰੱਜੇ ਪੁੱਜੇ ਆ, ਉਹਨਾਂ ਵਰਗੇ ਨੰਗ ਨਹੀਂਗੇ।
ਨੰਗ ਨਹੀਂ।
ਠੀਕ ਆ ਨਾ? ਦੋਹਤੀ ਹੋਈ ਤੇ ਖਾਲੀ ਹੱਥ ਭੜਕਾਉਂਦੇ ਆ ਗਏ, ਸ਼ਰਮ ਨਾ ਆਈ ਉਹਨਾਂ ਨੂੰ? ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਤੇ ਫੇਰ ਉਹਦਾ ਪੱਖ ਪੂਰੀ ਜਾਣ ਡਏ ਜੇ। ਨਾ ਮੇਰਾ ਵੀ ਕੋਈ ਨੱਕ ਵਾ, ਮੈਂ ਵੀ ਸ਼ਰੀਕੇ 'ਚ ਨੱਕ ਦੇਣਾ ਵਾ, ਲੋਕੀ ਪੁੱਛਦੇ ਨਹੀਂਗੇ ਵੀ ਨਾਨਾ ਨਾਨੀ ਆਏ ਸੀ, ਕੀ ਦੇ ਗਏ?
ਜਿਹੜੀ ਗੱਲ ਮੈਂ ਕਹਿਣ ਡਿਆ ਨਾ, ਹੁਣ ਨਾ ਘਰ ਰੱਖ ਪਤਾ ਨਾ ਕਰੀਂ, ਨਹੀਂ ਤਾਂ ਨਿਆਣਿਆਂ ਕੋਈ ਨਾ ਕੋਈ ਕਰ ਲੈਣਾ ਈ। ਉਹ ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵਾਂ ਵੀ ਕੱਲ ਨੂੰ ਜੇ ਕੋਈ ਦਵਾਈ ਖਾ ਕੇ ਮਰ ਗਿਆ ਨਾ, ਤੇ ਸਾਡੇ ਪੱਲੇ ਪੈ ਜਾਣੇ।
ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ? ਹੱਦ ਹੋਈ ਆ, ਦਵਾਈਆਂ ਖਾਣੀਆਂ ਐਡੀਆਂ ਸੌਖੀਆਂ ਵਾ? ਪਰ ਇੱਕ ਗੱਲ ਸੁਣ ਲਓ ਫਿਰ ਮੇਰੀ।
ਪਰ ਜਦੋਂ ਤੇਰੇ ਵਰਗਾ ਬੰਦਾ ਤੰਗੀ ਦੇਵੇ ਤਾਂ ਲੋਕੀ ਕਈ ਹੱਦ ਤੱਕ ਪਹੁੰਚ ਜਾਂਦੇ ਹੁੰਦੇ ਆ।
ਚੱਲ ਮੇਰੇ ਤੇ ਡੇ ਜਨ ਤੇ ਇਲਜ਼ਾਮ ਲਾਉਣ ਸਾਰੇ, ਮੈਂ ਚੁੱਪ ਕਰ ਜਾਨੀ ਆ, ਨਹੀਂ ਬੋਲਦੀ, ਠੀਕ ਆ ਨਾ? ਤੇ ਪਰ ਜੇ ਉਹ ਬੋਲੀ ਨਾ ਕਾਲੀ, ਜਾਂ ਉਹਨਾਂ ਨੇ ਕੋਈ ਗੱਲਬਾਤ ਕੀਤੀ ਤੇ ਫੇਰ ਨਹੀਂ ਜੇ ਮੈਂ ਬਰਦਾਸ਼ਤ ਕਰਨਾ।
ਓ ਜਾ ਯਾਰ, ਤੇਰੇ ਨਾਲ ਤੇ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਤੈਨੂੰ ਮੈਂ ਜਿਹੜੀ ਗੱਲ ਕਹਿਣ ਡਿਆ ਵੀ ਨਾ ਆਪਣੀ ਜ਼ਬਾਨ ਅੰਦਰ ਰੱਖਿਆ ਕਰ।
ਮੇਰੀ ਜ਼ੁਬਾਨ ਅੰਦਰ ਹੀ ਆ, ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਚੁੱਕੋ। ਉਹ ਮੇਰੇ ਨਾਲ ਨਾ ਗੱਲ ਕਰਨ ਕੋਈ ਤੇ ਮੈਂ ਉਹਨਾਂ ਨਾਲ ਨਹੀਂ ਕਰਦੀ। ਬਸ ਠੀਕ ਵਾ ਨਾ?
ਚੱਲ ਠੀਕ ਆ।
ਇੱਕ ਗੱਲ ਸੁਣਿਓ।
ਹਾਂ।
ਆ ਕੁੜੀ ਨੂੰ ਕਿਹਾ ਚਾਹ ਦਾ ਕੱਪ ਬਣਾ ਕੇ ਘੱਲ, ਮੇਰਾ ਤੇ ਸਿਰ ਪਾਟੀ ਜਾਂਦਾ ਵਾ।
ਧੀ ਤੇ ਉਹ ਵੀ ਤੇਰੀ ਆ, ਜੇ ਤੇ ਆਖੇ ਲੱਗ ਗਈ ਤੇ ਚਾਹ ਬਣ ਕੇ ਆ ਜਾਊ, ਨਹੀਂ ਆਪੇ ਚੁੱਕ ਕੇ ਬੰਦੇ ਨੂੰ ਬਣਾ ਲਈਂ।
ਕਿਉਂ ਨਾ ਬਣਾ ਕੇ ਲਿਆਊਗੀ? ਮੇਰੀ ਧੀ ਆ, ਕਹਿ ਦੋ ਉਹਨੂੰ ਇੱਕ ਵਾਰੀ।
ਕਹਿ ਦੇਣਾ।
ਕਿੱਦਾਂ ਗੱਲਾਂ ਕਰਦੇ ਆ। ਮੈਨੂੰ ਤੇ ਇੱਕ ਸਨੀ ਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਇਹਦੇ ਸਹੁਰਿਆਂ ਨੇ ਇਹਦੇ ਸਿਰ ਤੇ ਧੂੜਤਾ ਵਾ। ਇਹੋ ਜਿਹੀ ਖਾ ਕੇ ਮਰ ਜਾਣਾ ਵਾ। ਖਾ ਕੇ ਮਰਨਾ ਐਡਾ ਸੌਖਾ ਵਾ? ਆ ਜਿਹੜੀ ਕਾਲੀ ਆ ਤੇ ਦੇ ਦੇ ਨਾ ਥੱਕੇ ਕਿਸੇ ਨੂੰ, ਇਹ ਕਿੱਥੋਂ ਮਰਨ ਵਾਲਿਆਂ ਚੋਂ ਆ?
ਕੀ ਕਰੀ ਜਾਣ ਡਈ ਆ?
ਡੈਡੀ, ਝਾੜੂ ਲਾਉਣ ਡਈ ਆ।
ਮੇਰੀ ਗੱਲ ਸੁਣ, ਝਾੜੂ ਰੱਖ ਇੱਥੇ ਤੇ ਮਾਂ ਆਪਣੀ ਨੂੰ ਇੱਕ ਕੱਪ ਚਾਹ ਦਾ ਬਣਾ ਕੇ ਦੇ।
ਡੈਡੀ, ਮੈਨੂੰ ਪਹਿਲਾਂ ਝਾੜੂ ਲਾ ਲੈਣ ਦਿਓ, ਕੋਈ ਨਾ ਕੋਈ ਆ ਜਾਂਦਾ ਵਾ। ਚਾਹ ਮੈਂ ਫੇਰ ਬਣਾ ਦੂੰਗੀ।
ਉਹ ਮੇਰੀ ਗੱਲ ਸੁਣ, ਉਹਨੇ ਫੇਰ ਤੇਰੇ ਗਲ ਪੈਣਾ ਈ।
ਆ ਮੰਮੀ ਵੀ ਚਾਹ ਤੇ ਡੈਡੀ ਲੱਗੀ ਰਹਿੰਦੀ 24 ਘੰਟੇ ਨੂੰ ਚਾਹ ਦੀ। ਚਾਹ ਪੀ ਪੀ ਕੇ ਉਹਨੇ ਉਦਾਂ ਹੀ ਬਿਮਾਰ ਹੋ ਜਾਣਾ ਵਾ।
ਮਾਂ ਤੇ ਤੇਰੀ ਆ ਨਾ, ਜਾਣਾ ਤੂੰ ਜਾ ਕੇ ਪੁੱਛ ਆ ਨਾਲੇ।
ਡੈਡੀ, ਮੈਂ ਬਣਾ ਦਿੰਨੀ ਆ, ਮੈਨੂੰ ਝਾੜੂ ਲਾ ਲੈਣ ਦਿਓ ਪਹਿਲਾਂ, ਫਿਰ ਚਾਹ ਵੀ ਬਣ ਜੇਗੀ।
ਤਾਂ ਤੇਰੀ ਮਰਜ਼ੀ ਆ, ਮੈਨੂੰ ਕਹਿਣ ਦੇ।
ਆ ਚਾਹ ਹੀ ਪੀਂਦੀ ਰਹਿੰਦੀ ਮੰਮੀ। ਫਿਰ ਬਿਮਾਰ ਹੋਏਗੀ, ਫਿਰ ਕਹੇਗੀ, "ਹਾਏ ਮੇਰੇ ਸਿਰ ਪੀੜ ਹੁੰਦੀ ਆ, ਮੈਂ ਬਿਮਾਰ ਹੋ ਗਈ।" ਆ ਫੜ ਮੰਮੀ ਚਾਹ।
ਨੀ ਕਦੋਂ ਦਾ ਸੁਨੇਹਾ ਦਿੱਤਾ ਤੇਰੇ ਪਿਓ ਨੂੰ, ਹੈਂ? ਤੇ ਹੁਣ ਆਈ ਆ, ਕਿੱਥੇ ਫਾਹੇ ਲੱਗੀ ਸੀ?
ਮੰਮੀ, ਮੈਂ ਉਦੋਂ ਦੀ ਵਿਹਲੀ ਨਹੀਂ, ਮੈਨੂੰ ਹੋਰ ਵੀ ਕੰਮ ਹੁੰਦੇ ਆ।
ਕਿਹੜੇ ਕੰਮ ਆ
ਤੁਸੀਂ ਲੰਮੇ ਪੈ ਗਏ, ਚਾਹ ਮੰਗੀ ਜਾਂਦੇ। ਕੰਮ ਥੋੜੇ ਆ ਮੰਮੀ, ਝਾੜੂ ਲਾਉਣ ਡਈ ਆ ਤੇ ਡੈਡੀ ਆਣ ਕੇ ਕਹਿਣ ਡੇ ਮੰਮੀ ਨੂੰ ਚਾਹ ਦੇ।
ਫੇਰ ਕਿੱਦਾਂ ਮੱਥੇ ਤੇ ਤਿਊੜੀਆਂ ਪਾਈਆਂ? ਚਾਹ ਦਾ ਕੱਪ ਮੰਗ ਲੈ, ਕੀ ਮੰਗ ਲਿਆ ਤੇਰੇ ਕੋਲ ਮੈਂ?
ਤੇ ਮੰਮੀ, ਮੈਂ ਕੱਲੀ ਫਾਹੇ ਆਈ ਆ, ਨਾ ਨਵ ਮੇਰੇ ਨਾਲ ਕੰਮ ਕਰਾਉਂਦੀ ਆ, ਨਾ ਕਾਲੋ ਕਰਾਉਂਦੀ, ਤੇ ਅੱਜ ਤੁਸੀਂ ਵੀ ਪੈ ਗਏ ਹੋ।
ਤੇ ਨਵ ਨੂੰ ਗੋਲੀ ਵੱਜੀ ਆ?
ਮੈਨੂੰ ਨਹੀਂ ਪਤਾ।
ਬੰਦਾ ਉੱਠ ਕੇ ਕੰਮ ਹੀ ਕਰ ਲੈਂਦਾ ਕੋਈ ਨਾ ਕੋਈ।
ਜੇ ਉਹਨੂੰ ਕਹਿੰਦੀ ਆ ਤੇ ਉਹ ਲੜਨ ਪੈਂਦੀ ਮੇਰੇ ਨਾਲ।
ਲੜਨ ਪੈਂਦੀ ਆ। ਵੇਖਾਂ ਚਾਹ ਲਿਆਈ ਸੜੇ ਮੱਥੇ ਦੇ ਨਾਲ। ਮੈਂ ਨਹੀਂ ਪੀਣੀ, ਲੈ ਜਾ ਮੇਰੇ ਲਾਗੋਂ ਚਾਹ।
ਤੇ ਮੰਮੀ, ਇੰਨੀ ਚਾਹ ਨਹੀਂ ਪੀਈਦੀ, ਚਾਹ ਜ਼ਿਆਦਾ ਪੀ ਬਿਮਾਰ ਹੁੰਦੇ, ਤਾਂ ਹੀ ਮੈਂ ਕੱਪ 'ਚ ਚਾਹ ਲੈ ਕੇ ਆਈ ਆ।
ਅੱਛਾ, ਤੂੰ ਤੇ ਮੈਂ ਕਹਿੰਦੀ ਮੈਨੂੰ ਜੰਮਦੀ ਚਾਹ ਬਣਾ ਕੇ ਦੇਣ ਡੈ ਪਈ ਸੀ ਕਿ।
ਤੇ ਮੰਮੀ, ਇੰਨਾ ਗਲਾਸ ਭਰ ਕੇ ਚਾਹ ਪੀਂਦੇ ਤੁਸੀਂ ਤੇ ਫਿਰ ਬਿਮਾਰ ਹੀ ਹੋਣਾ ਵਾ।
ਤੇ ਗਲਾਸ ਭਰ ਕੇ ਪੀਨੀ ਆ ਤੇ ਤਾਂ ਹੀ ਤੁਰੀ ਰਹਿੰਦੀ ਆ, ਠੀਕ ਆ ਨਾ? ਜਿੱਦਣ ਨਾ ਨਾ ਪੀਊਂਗੀ, ਉਦਣ ਨਹੀਂ ਲਿਆ ਜਾਂਦਾ ਮੇਰੇ ਕੋਲ।
ਇੰਨੀ ਮੰਮੀ ਚਾਹ ਪੀਆ ਕਰੋ, ਮੈਂ ਤਾਂ ਹੀ ਕੱਪ 'ਚ ਲੈ ਕੇ ਆਈ ਆ।
ਕੱਪ 'ਚ ਲਿਆਈ ਆ ਤੂੰ ਚਾਹ।
ਮੰਮੀ, ਡੈਡੀ ਕੀ ਗੱਲਾਂ ਕਰਨ ਡੇ ਤੁਹਾਡੇ ਨਾਲ?
ਡੈਡੀ ਨੇ ਕੀ ਕਹਿਣਾ ਵਾ, ਇਸੇ ਗੱਲ ਦੀ ਤੇ ਸਿਰ ਪਾਟਣ ਡਿਆ ਮੇਰਾ। ਉਹ ਜਿਹੜਾ ਸਨੀ ਆ ਨਖੱਤਾ, ਉਹ ਕਾਲੀ ਦੇ ਪਿੱਛੇ ਲੱਗਾ ਈ ਉਹ, ਤੇ ਕਹਿਣ ਡਈ ਆ ਕਾਲੀ ਹੁਣ ਉਹਨੂੰ ਵੀ ਅਸੀਂ ਅੱਡ ਹੋ ਜਾਈਏ। ਹੈ ਕੋਈ ਗੱਲ ਕਰਨ ਵਾਲੀ?
ਮੰਮੀ, ਅੱਡ ਹੋਣ ਕੇ ਖਾਣਗੇ ਕਿੱਥੋਂ? ਕਰਦਾ ਤੇ ਕੁਛ ਹੈ ਨਹੀਂ, ਵਿਹਲਾ ਤੇ ਉਹ ਹੈਗਾ ਏ।
ਵਿਹਲਾ ਵਾ ਨਾ, ਜਿੱਦਾਂ ਮਰਜ਼ੀ ਆ।
ਹਾਂ।
ਇਹਨਾਂ ਦਾ ਇਰਾਦਾ ਵਾ ਵੀ ਅੱਡ ਹੋ ਜਾਂਗੇ ਤੇ ਅਜੇ ਮੇਰੀ ਕੁੜੀ ਵਿਆਹੁਣ ਵਾਲੀ, ਮੈਂ ਕਰਦੀ ਅੱਡ ਇਹਨਾਂ ਨੂੰ? ਇੱਥੇ ਸਾਂਝੇ ਘਰ ਚੋਂ ਤੈਨੂੰ ਵਿਆਹੂੰਗੀ, ਦਾਜ ਦੇਣਾ ਤੈਨੂੰ, ਸਾਰਾ ਕੁਝ ਦੇਣਾ ਮੈਂ। ਪਤਾ ਕਿੰਨੀਆਂ ਰੀਝਾਂ ਮੇਰੇ ਢਿੱਡ ਵਿੱਚ।
ਮੰਮੀ, ਜੇ ਹੁੰਦੇ ਆ ਨਾ, ਹੋ ਲੈਂਦੇ, ਆਪੇ ਇਹਨਾਂ ਨੂੰ ਪਤਾ ਲੱਗ ਜਾਣਾ ਵਾ ਜਦੋਂ ਖਾਣ ਨੂੰ ਨਹੀਂ ਕੁਛ ਮਿਲਿਆ ਤੇ।
ਐਵੇਂ ਹੋ ਲੈਂਦੇ? ਜਿੰਨਾ ਚਿਰ ਤੇਰਾ ਵਿਆਹ ਨਹੀਂ ਨਾ ਹੁੰਦਾ, ਓਨਾ ਚਿਰ ਹੋਣ ਹੱਡ ਕਿੱਦਾਂ ਹੁੰਦੇ ਆ, ਠੀਕ ਆ ਨਾ? ਐਡੀ ਵੱਡੀ ਜ਼ਿੰਮੇਵਾਰੀ ਆ ਮੇਰੇ ਸਿਰ ਤੇ।
ਚਲ ਮੰਮੀ।
ਇਹਨਾਂ ਦਾ ਇਰਾਦਾ ਹੀ ਪੱਲਾ ਖਸਕਾ ਲੈਂਦੇ ਆ ਤੇ ਸਾਨੂੰ ਕੋਈ ਕੁੜੀ ਦੇ ਵਿਆਹ ਤੇ ਕਰਨਾ ਨਾ ਪਊਗਾ। ਇਹਨਾਂ ਨੂੰ ਤੇ ਮੈਂ ਮੱਤ ਦਿੰਨੀ ਆ ਨਾ ਚੱਜ ਨਾਲ। ਆ ਜਿਹੜੀ ਕਾਲੀ ਆ ਨਾ, ਜਿੰਨੀ ਇਹਨੂੰ ਸਮਝਦੇ ਨਾ ਵੀ ਭੋਲੀ ਆ, ਭੋਲੀ ਭਾਲੀ ਹੈ ਨੀ ਗੀ, ਅੰਦਰ ਅੰਦਰ ਛੁਰੀਆਂ ਫੇਰਦੀ ਆ। ਵੇਖਿਆ ਕਿੱਦਾਂ ਚੁੱਕਣਾ ਦਿੰਦੀ ਆ ਮੁੰਡੇ ਨੂੰ।
ਆਹੋ ਮੰਮੀ, ਇਹ ਤੇ ਹੈ। ਚਲੋ ਤੁਹਾਡੀ ਮਰਜ਼ੀ ਆ, ਅਸੀਂ ਨਹੀਂ ਕੁਛ ਕਹਿ ਸਕਦੇ। ਉਦਾਂ ਹੀ ਨਾ ਕੋਈ ਕੰਮ ਕਾਰ ਕਰਦਾ ਤੇ ਅੱਡ ਹੋਣ ਦੀ ਲੱਗੀ ਇਹਨੂੰ।
ਮਰਜ਼ੀ ਕਾਹਦੀ ਆ? ਉਹ ਤੇ ਅੱਗ ਲੱਗੀ ਆ। ਹੁਣ 20-22 ਦਿਨ ਹੋ ਗਏ ਚੜ ਕੇ ਪਲੰਘ ਤੇ ਬੈਠੀ ਨੂੰ, ਸ਼ਰਮ ਨਹੀਂ ਗੀ ਆਉਂਦੀ? ਉੱਠ ਕੇ ਕੰਮ ਨਹੀਂ ਹੁੰਦਾ ਇਹਦੇ ਕੋਲ?
ਮਾੜਾ ਮੋਟਾ ਵੀ ਨਹੀਂ ਮੰਮੀ ਉਹ ਤੇ ਹੁਣ ਕਰਾਉਂਦੀ, ਉੱਕਾ ਹੀ ਬਹਿ ਗਈ ਬੈੱਡ ਤੇ।
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਨਵ ਨੂੰ ਵੀ ਸਮਝਾ ਦੇ ਵੀ ਖਬਰਦਾਰ ਜਿਹਦੇ ਕਮਰੇ 'ਚ ਵੜੀਆਂ ਤੇ, ਨਾ ਇਹਨੂੰ ਰੋਟੀ ਦੇਣੀ, ਨਾ ਇਹਨੂੰ ਪਾਣੀ ਦੇਣਾ।
ਮੰਮੀ, ਮੈਂ ਨਹੀਂ ਹੁਣ ਜਾਂਦੀ, ਜਿੱਦਣ ਦਾ ਤੁਸੀਂ ਇਹਨੂੰ ਮਨਾ ਕੀਤਾ ਮੈਂ ਤੇ ਨਹੀਂ ਜਾਂਦੀ, ਬਾਕੀ ਨਵ ਨੂੰ ਪੁੱਛ ਲਓ, ਮੈਂ ਨਹੀਂ ਉਹਨੂੰ ਕੁਛ ਕਹਿ ਸਕਦੀ।
ਆਪੇ ਉੱਠ ਕੇ ਖਾਵੇ। ਮੈਂ ਤਾਂ ਰੋਟੀ ਪਾਣੀ ਦੇਣਾ ਕਰਤਾ ਬੰਦ, ਹੁਣ ਤੁਸੀਂ ਵੀ ਨੀ ਰੋਟੀ ਪਾਣੀ ਦੇਣਾ ਇਹਨੂੰ, ਠੀਕ ਵਾ ਨਾ?
ਆ ਇਹਨੂੰ ਰੋਟੀ ਬੈੱਡ ਤੇ ਬੈਠੀ ਨੂੰ ਦੇਈ ਜਾਣੀ ਆ ਹੁਣ।
ਆਹੋ, ਆਪੇ ਉੱਠ ਕੇ ਖਾਵੇ ਬਾਹਰ ਆਣ ਕੇ, ਗੋਲੀ ਨਹੀਂ ਵੱਜੀ ਇਹਨੂੰ।
ਚਲ ਮੰਮੀ ਠੀਕ ਆ, ਮੈਂ ਝਾੜੂ ਲਾ ਲਾ, ਰਹਿ ਗਿਆ ਥੋੜਾ ਜਿਹਾ ਮੇਰਾ, ਫਿਰ ਕੋਈ ਨਾ ਕੋਈ ਆ ਜਾਂਦਾ ਵਾ।
ਜਾ ਲਾ ਲਾ, ਜਾ ਜਾ। ਕੁੜੀ ਵੀ ਸੱਚੀ ਆ ਵਿਚਾਰੀ, ਇਹ ਵੀ ਕੀ ਕਰੇ, ਫਾਇ ਲੱਗੀ ਆ। ਨਿਆਣਾ ਫਿਰ ਆਖ ਹੀ ਜਾਂਦਾ ਵਾ। ਚੱਲ ਮਨਾ ਚਾਹ ਪੀਵਾਂ ਤੇ ਉੱਠਾਂ ਮੈਂ ਵੀ।
ਫੋਨ ਕਿਹਦਾ ਆ ਗਿਆ? ਇਹ ਤੇ ਸ਼ਰਨ ਦਾ। ਹੈਲੋ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ? ਨਿੱਕੀ ਜੀ ਗਾਂਡੀ। ਅੱਛਾ ਅੱਛਾ, ਚੱਲ ਪੁੱਤ, ਹੁਣ ਤੈਨੂੰ ਪਤਾ ਤਾਂ ਹੈਗਾ ਦਿਨਾਂ ਦਾ ਫਰਕ ਪੈ ਗਿਆ, ਤੇ ਹੁਣ ਇਹਨੂੰ ਕੱਪੜੇ ਮੋਟੇ ਪਾ ਕੇ ਰੱਖੀ। ਹੂੰ। ਚੱਲ ਵਧੀਆ ਹੈਗਾ, ਮੈਨੂੰ ਪਤਾ ਮੇਰੀ ਧੀ ਸਿਆਣੀ ਬਥੇਰੀ ਆ। ਹੂੰ। ਤੇ ਸ਼ਨੀ ਦੀ ਸੁਣਾ? ਠੀਕ ਹੈ ਠੀਕ ਹੈ। ਤੇ ਸੱਸ ਸਹੁਰਾ ਠੀਕ ਠਾਕ? ਤੇ ਮੈਂ ਸੱਚ ਪੁੱਛਣਾ ਸੀ, ਸਗੋਂ ਤੁਹਾਡਾ ਆਪੇ ਫੋਨ ਆ ਗਿਆ, ਵੀ ਉੱਦਾਂ ਜਿੱਦਾਂ ਆਪਾਂ ਗਏ ਹਾਂ ਤੇ ਕੋਈ ਗੱਲ ਤੇ ਨਹੀਂ ਕਰਦੀ ਤੇਰੀ ਸੱਸ? ਅੱਛਾ, ਲੜਾਈ ਪਾਤੀ? ਉਹ ਕਿਹੜੀ ਗੱਲੋਂ? ਅੱਛਾ, ਆਂਦੀ ਜਨੇਪਾ ਨਹੀਂ ਲੈ ਕੇ ਆਏ? ਤੇ ਦੱਸ, ਕੋਈ ਨਹੀਂ ਪੁੱਤ, ਸਾਨੂੰ ਭਲਾ ਕਿਹੜਾ ਫਿਕਰ ਨਹੀਂ ਆ। ਹੂੰ। ਇਹ ਤਾਂ ਮੈਂ ਸਗੋਂ ਉੱਦਾਂ ਬਣਾ ਕੇ ਦੇ ਆਈ ਵੀ ਚੱਲ ਹੁਣ ਹੋ ਸਕਦਾ 2-4 ਦਿਨ ਵੱਧ ਘੱਟ ਲੱਗ ਜਾਣ, ਤੇ ਚੱਲ ਕੁਛ ਨਾ ਕੁਛ ਖਾਏ ਪੀਏਂਗੀ। ਅੱਛਾ, ਇਹਦੀ ਨਹੀਂ ਭੁੱਖ ਪੂਰੀ ਹੋ ਸਕਦੀ।
ਅੱਛਾ, ਨਹੀਂ ਕੁਛ ਨਾ ਪੁੱਛ, ਇਹ ਉਦਾਂ ਹੀ ਹੰਕਾਰੀ ਬੜੀ ਆ। ਕੋਈ ਨਹੀਂ, ਰੱਬ ਤੇ ਵੇਂਹਦਾ ਹੀ ਆ ਨਾ, ਜਿੰਨਾ ਮਰਜ਼ੀ ਤੈਨੂੰ ਤੰਗ ਕਰਦੀ ਆ ਨਾ, ਕੋਈ ਨਹੀਂ ਵੇਖੀ ਇਹਦੇ ਅੱਗੇ ਹੀ ਆਉਣੀਆਂ ਨੇ। ਹੂੰ। ਅੱਛਾ, ਵੀ ਚਾਹੁੰਦੀ ਆ ਵੀ ਕੋਈ ਚੰਗੀਆਂ ਚੋਖੀਆਂ ਚੀਜ਼ਾਂ ਵਧੀਆ ਲੈ ਕੇ ਆਉਣ। ਹਾਂ। ਅੱਛਾ, ਤੇ ਕੋਈ ਨਹੀਂ, ਚੀਜ਼ਾਂ ਤਾਂ ਮੈਂ ਲੈ ਆਉਂਗੀ ਤੇ ਜਦੋਂ ਮੈਂ ਚਾਰ ਜੀਅ ਲੈ ਕੇ ਆਈ ਤੇ ਫੇਰ ਪਤਾ ਲੱਗਣਾ। ਅੱਛਾ, ਚੱਲ ਕੋਈ ਗੱਲ ਨਹੀਂ, ਜੋ ਵੀ ਕਰਦੀ ਆ ਨਾ ਤੂੰ ਇਹਨੂੰ ਕਰਨ ਦੇ ਪੁੱਤ, ਤੂੰ ਕੋਈ ਮਾੜੀ ਚੰਗੀ ਨਹੀਂ ਕਰਨੀ ਜਿਹਦੇ ਵਿੱਚ ਸਾਡੀ ਬੇਇੱਜ਼ਤੀ ਹੋਵੇ।
ਉਹ ਬੱਲੇ ਬੱਲੇ।
ਅੱਛਾ ਅੱਛਾ।
ਆਏ ਹਾਏ।
ਠੀਕ ਆ, ਚੱਲ ਕੋਈ ਨਹੀਂ, ਜਿੱਦਣ ਅਸੀਂ ਕੱਪੜੇ ਲੈ ਕੇ ਆਵਾਂਗੇ ਤੈਨੂੰ ਦੱਸ ਕੇ ਆਵਾਂਗੇ। ਨਹੀਂ ਨਾਲੇ ਇਹ ਕਿਹੜੀ ਗੱਲ, ਅਸੀਂ ਹੁਣ ਉੱਦਣ ਗਏ ਆ ਤਾਂ ਸਾਨੂੰ ਪਤਾ ਹੈ ਵੀ ਇਹ ਉਹਦੇ ਜਾਂਦੇ ਨੂੰ ਘਰ ਨਹੀਂ ਗਈ ਹੋਣੀ। ਹੂੰ। ਅੱਛਾ, ਇਹ ਗੱਲ ਤੋਂ ਔਖੀ ਹੋ ਗਈ ਆ। ਠੀਕ ਆ ਠੀਕ ਆ, ਅਸੀਂ ਤਾਂ ਉੱਦਾਂ ਬੈਠਿਆਂ ਬੈਠਿਆਂ ਸਲਾਹ ਕਰ ਲਈ, ਤੇਰਾ ਡੈਡੀ ਨਹੀਂ ਸੀ ਹਟਦਾ।
ਸ਼ਰਨ ਦਾ ਫੋਨ ਆ?
ਆਹੋ, ਸ਼ਰਨ ਦਾ ਹੀ।
ਚੱਲ ਉਹਨੂੰ ਕਹ ਤੂੰ ਨਾ ਕੋਈ ਗੱਲਬਾਤ ਕਰੀ।
ਹੂੰ, ਅੱਛਾ ਅੱਛਾ, ਚੱਲ ਕੋਈ ਨਹੀਂ ਪੁੱਤ, ਚੱਲ ਠੀਕ ਆ। ਗੁੜੀਆ ਰੋਣ ਡਈ, ਫੜ ਲਾ ਜਿਹੜੀ ਹੈਂ, ਚੁੱਕ ਲਾ। ਚੰਗਾ ਪੁੱਤ ਚੰਗਾ, ਆਪਣਾ ਧਿਆਨ ਰੱਖੀ। ਓਕੇ ਬਾਏ ਪੁੱਤ।
ਠੀਕ ਠਾਕ ਰਾਜੀ ਬਾਜੀ ਆ?
ਆਹੋ, ਰਾਜੀ ਬਾਜੀ ਤਾਂ ਹੈਗੀ ਓ।
ਹਾਂ।
ਤੇ ਮੈਂ ਕਿਹਾ ਉਦਾਂ ਇਹ ਹੀ ਆ ਵੀ ਆਂਦੀ ਵੀ ਜਦੋਂ ਤੁਸੀਂ ਹੋ ਕੇ ਚਲ ਗਏ ਤੇ ਇਹ ਆ ਗਈ ਸ਼ਹਿਰੋਂ, ਸ਼ਹਿਰ ਹੀ ਗਈ ਹੋਣੀ ਆ।
ਹੂੰ ਹੂੰ।
ਤੇ ਆਂਦੀ ਇੰਨੀ ਲੜਾਈ ਪਾਈ, ਇੰਨੀ ਲੜਾਈ ਵੀ ਤੂੰ ਮਾਂ ਨੂੰ ਫੋਨ ਕੀਤਾ ਵਾ ਵੀ ਮੰਮੀ ਘਰ ਨਹੀਂ ਗੀ ਤੇ ਮਗਰੋਂ ਹੋ ਜਾ। ਤੇ ਦੱਸ ਅਸੀਂ ਭਲਾ ਜਿਹੜਾ ਸਮਾਨ ਬਣਾਇਆ ਸੀ ਇਹ ਕਰਕੇ ਬਣਾਇਆ ਮੇਰੀ ਸੱਸ ਨਾ ਘਰ ਹੋਵੇ।
ਲੈ। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਦੀ ਰਹਿੰਦੀ ਆ, ਹੈ ਤੇ ਔਖੀ ਸਾਡੇ ਤੇ, ਅਸੀਂ ਉਹਨੂੰ ਚੰਗੇ ਨਹੀਂ ਲੱਗਦੇ ਤੇ ਬਹਾਨਾ ਤੇ ਬਣਾਉਣਾ ਕੋਈ ਨਾ ਕੋਈ।
ਹੋਰ।
ਕੋਈ ਨਹੀਂ, ਕੁੜੀ ਨੂੰ ਕਹਿਣਾ ਸੀ ਪ੍ਰਾਹੁਣਾ ਠੀਕ ਆ ਸਾਡੇ ਨਾਲ, ਤੇ ਤੂੰ ਨਾ ਅੱਗੋਂ ਕੋਈ ਬੋਲੀ, ਤੂੰ ਚੁੱਪ ਕਰਕੇ ਤਾਂ ਆਪਣਾ ਟਾਈਮ ਕੱਟੀ ਜਾ।
ਇੰਨਾ ਆਂਦੀ ਤੁਸੀਂ ਤੇ ਇਹ ਭਾਂਡਾ ਲੈ ਕੇ ਆ ਗਏ ਜੇ ਤੇ ਅਗਲੀ ਤੇ ਭਾਂਡਾ ਵੇਖ ਕੇ ਸਾੜੀ ਗਈ ਵੀ ਕੱਪੜਾ ਲੀੜਾ ਨਹੀਂ ਲੈ ਕੇ ਆਏ।
ਉਹਦਾ ਇਰਾਦਾ ਹੋਣਾ ਵੀ ਖੋਰੇ ਇਸੇ ਸਾਰ ਗਏ ਆ।
ਹਾਂ, ਤੇ ਭਲਾ ਸਾਨੂੰ ਨਹੀਂ ਪਤਾ ਸਾਡੀ ਧੀ।
ਭੁੱਖੀ ਬੜੀ ਆ, ਪਤਾ ਨਹੀਂ ਇੰਨੀ ਨੀਤ ਕਿੱਥੋਂ ਇਹਦੀ ਮਾੜੀ ਆ।
ਭੁੱਖ ਨਹੀਂ ਜਾਂਦੀ, ਆਂਦੇ ਵੱਡਾ ਘਰ ਤੇ ਭੁੱਖ ਦਾ ਵੀ ਡਰ। ਕੁਛ ਨਹੀਂ ਹਾਂ।
ਪਤਾ ਨਹੀਂ ਕਿਹੜੇ ਖਾਨਦਾਨ ਚੋਂ ਆਈ ਆ, ਕਿਤੇ ਗਰੀਬੀ ਪਤਾ ਨਹੀਂ ਕਿੰਨੀ ਕੁ ਵੇਖੀ ਆ, ਵੇਖਿਆ ਹੀ ਕੱਖ ਨਹੀਂ ਜਿੱਦਾਂ ਸਾਰੀ ਉਮਰ ਹੈ।
ਚੱਲ ਕੋਈ ਗੱਲ ਨਹੀਂ, ਸਹਿਜੇ ਬੋਲੋ, ਫੇਰ ਉਹ ਕੋਈ ਨਾ ਕੋਈ ਚਾਣ ਚੱਕ ਗੁਆਂਢਣ ਨਿਕਲ ਆਉਂਦੀ ਆ।
ਉਹ ਗਵਾਂਢੀਆਂ ਨੇ ਕਹਿਣਾ ਵਾ।
ਤੇ ਸੁਣੇਗੀ ਤੇ ਫੇਰ ਆਖਣਾ ਵਾ ਆਪਣੀ ਕੁੜੀ ਦੀਆਂ ਗੱਲਾਂ ਕਾਂਡੇ ਖਰੇ ਕਿੰਨੀ ਕੁ ਤੰਗ ਹੋਊਗੀ।
ਚੱਲ ਕਰ ਲੈ ਤੂੰ ਕੋਈ ਕੰਮ ਕਰ, ਨਿਬੇੜ ਕਿਸੇ ਕੰਮ ਨੂੰ।
ਚਲੋ ਕੋਈ ਗੱਲ ਨਹੀਂ।
ਕੋਈ ਨਹੀਂ, ਲੰਘੀ ਜਾਂਦਾ ਟਾਈਮ, ਮੁੰਡਾ ਨਾਲ ਵਾ, ਟਾਈਮ ਘੱਟ ਉਹਨੂੰ ਕਹ ਕੋਈ ਗੱਲ ਨਹੀਂ, ਦਿਨ ਬਦਲ ਜਾਣੇ ਆ, ਸਦਾ ਦਿਨ ਇਦਾਂ ਦੇ ਨਹੀਂ ਰਹਿਣੇ।
ਚਲੋ ਫਿਰ ਕੋਈ ਨਹੀਂ।
ਠੀਕ ਆ ਕਿ ਨਹੀਂ? ਇਹਨੇ ਵੀ ਕੁੜੀ ਵਿਆਹੁਣੀ ਆ, ਲੱਗ ਜੂ ਇਹਨੂੰ ਵੀ ਪਤਾ ਜੇ ਕੋਈ ਪੈ ਗਿਆ ਨਾ ਅੱਗੋਂ ਕੋਈ ਉਹੋ ਜਿਹਾ।
ਤੇ ਰੋਟੀ ਖਾਣੀ ਜੇ ਤੇ ਪੱਕੀ ਜੇ?
ਨਹੀਂ ਨਹੀਂ, ਕਰ ਲਾ ਤੂੰ ਕੰਮ ਕਰ ਪਹਿਲਾਂ।
ਅੱਛਾ।
ਨਾਲੇ ਮੇਰੀ ਗੱਲ ਸੁਣ, ਇੱਕ ਗੱਲ ਦਾ ਚੇਤਾ ਨਹੀਂ ਰਿਹਾ, ਉਹਨੂੰ ਮਰ ਜਾ ਕਹਿ ਹੜੀ ਵੀ ਧੂੜਾਂ ਧਾੜਾਂ ਬਣੀਆਂ ਪੈਂਦੀਆਂ, ਕੁੜੀ ਦਾ ਧਿਆਨ ਰੱਖੀ।
ਉਹ ਮੈਂ ਉਹਨੂੰ ਪੱਕੀ ਕਰਤੀ ਆ, ਉਹ ਆਂਦੀ ਮੰਮੀ ਤੂੰ ਫਿਕਰ ਨਾ ਕਰ, ਮੈਂ ਉਹਨੂੰ ਲੈ ਕੇ ਬਾਹਰ ਹੀ ਨਹੀਂ ਨਿਕਲਦੀ ਹੈਗੀ ਵੀ ਠੰਡ ਬੜੀ।
ਆਹੋ, ਅਜੇ ਨਿੱਕੀ ਜੀ ਆ ਗਈ ਆ ਨਾ, ਕਿਤੇ ਠੰਡ ਰਹੇ ਆਕੜ ਜੇ। ਆਹੋ, ਉਹਨੂੰ ਕਹਿ ਰਾਤ ਉੱਠ ਕੇ ਵੇਖ ਵਾਹ ਵੀ ਲਿਆ ਕਰ, ਸੁੱਤੀ ਨਾ ਰਹੀਂ।
ਨਹੀਂ ਨਹੀਂ ਨਹੀਂ। ਨਹੀਂ ਨਹੀਂ, ਧਿਆਨ ਤਾਂ ਬਥੇਰਾ ਰੱਖਦੀ ਆ।
ਮੈਂ ਕਿੰਨੀ ਵਾਰੀ ਇਹਨਾਂ ਨੂੰ ਕਿਹਾ ਕਿ ਪ੍ਰੈਸ ਟੇਬਲ ਤੇ ਚੀਜ਼ਾਂ ਨਾ ਰੱਖਿਆ ਕਰੋ, ਤੇ ਅਮਨ ਦਾ ਬੈਗ ਵੀ ਹਾਂ ਹੋਰ ਭਲਾ ਕਿਤੇ ਨਹੀਂ ਰੱਖਿਆ ਜਾ ਸਕਦਾ? ਜ਼ਰੂਰੀ ਵੀ ਇਹਦੇ ਉੱਪਰ ਹੀ ਰੱਖਣਾ ਵਾ? ਬੰਦਾ ਕਿਸੇ ਵੇਲੇ ਸੂਟ ਪ੍ਰੈਸ ਕਰਨਾ ਹੁੰਦਾ, ਪਹਿਲਾਂ ਸਾਰੀਆਂ ਚੀਜ਼ਾਂ ਚੁੱਕੋ ਤੇ ਫੇਰ ਕਰੋ।
ਉਹ ਕੀ ਡਈ ਇਕੱਲੀ ਗੱਲਾਂ ਕਰੀ ਜਾਣ?
ਪਿੰਦਰ, ਗੱਲਾਂ ਕੀ ਕਰਨੀਆਂ ਵਾ, ਮੈਂ ਕਹਿੰਦੀ ਵੀ ਚੱਲ ਚੀਜ਼ਾਂ ਇਹਦੇ ਉੱਤੇ ਨਾ ਰੱਖਿਆ ਕਰੋ, ਫਿਰ ਜਦੋਂ ਸੂਟ ਪ੍ਰੈਸ ਕਰਨਾ ਹੋਏ ਤੇ ਕਿੰਨੀਆਂ ਚੀਜ਼ਾਂ ਚੁੱਕਣੀਆਂ ਪੈਂਦੀਆਂ ਵਾ, ਤੇ ਉਹਦੇ ਉੱਤੇ ਲਿਆ ਕੇ ਸਾਰੀਆਂ ਚੀਜ਼ਾਂ ਰੱਖ ਦਿੰਦੇ ਨੇ।
ਚੱਲ ਕੋਈ ਗੱਲ ਨਹੀਂ, ਜਾ ਏਦਾਂ ਕਰ।
ਖਾਲੀ ਖਾਲੀ ਵੇਖੋ ਕਿੰਨਾ ਸੋਹਣਾ ਲੱਗਦਾ ਵਾ, ਪਰ ਇਹ ਤੇ ਫਿਰ ਉਹ ਹੋਇਆ ਵੀ ਸਫਾਈ ਕੀਤੀ ਨਾ ਕੀਤੀ ਇੱਕ ਬਰਾਬਰ ਹੀ ਹੈ।
ਚੱਲ ਕੋਈ ਨਹੀਂ, ਕਹੀਂ ਇਹਨੂੰ ਆਪੀ ਨਾ ਰੱਖੇਗੀ। ਤੇ ਜਾਂ ਹਾਂ ਰੋਟੀ ਲਿਆ ਦੇ, ਮੈਂ ਸ਼ਹਿਰ ਜਾਣਾ ਹੈ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਲਿਆ ਦਿੰਨੀ ਆ।
ਜਾ ਫਿਰ।
ਤੇ ਨਾਲੇ ਪਿੰਦਰ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ।
ਦੱਸੋ।
ਮਾਸੀ ਦਾ ਫੋਨ ਆਇਆ ਸੀ, ਉਹਨਾਂ ਘਰੇ ਨਾ ਕੋਈ ਪ੍ਰੋਗਰਾਮ ਆ।
ਅੱਛਾ।
ਤੇ ਫਿਰ ਆਪਾਂ ਜਾਵਾਂਗੇ ਕੱਲ ਨੂੰ।
ਪ੍ਰੋਗਰਾਮ ਹੈ?
ਹਾਂਜੀ।
ਹੈ ਕੀ?
ਜਨਮ ਦਿਨ ਹੈ ਉਹਨਾਂ ਦੇ ਮੁੰਡੇ ਦਾ।
ਨਵਦੀਪ, ਜਨਮ ਦਿਨ ਹੈ, ਆਪਾਂ ਵੀ ਜਾਣਾ, ਐਡੀ ਦੂਰ ਨਹੀਂ ਹੋ ਜਾਇਆ ਜਾਂਦਾ।
ਹਾਏ ਹਾਏ, ਕਿੱਡੇ
ਹੋਏ ਕੋਈ ਪ੍ਰੋਗਰਾਮ ਕੋਈ ਚੰਗਾ ਬੰਦਾ ਚਲੇ ਵੀ ਜਾਂਦਾ ਹੈ।
ਤੇ ਇਹ ਕਿਹੜਾ ਮਾੜਾ ਵਾ, ਜਨਮ ਦਿਨ ਅਗਲੇ ਇੰਨੇ ਚਾਅ ਨਾਲ ਮਨਾਉਣ ਲੱਗੇ ਨੇ, ਤੇ ਫਿਰ ਕੀ ਜੇ ਆਪਾਂ ਚੱਲ ਜਾਂਗੇ, ਇਹਦੇ ਵਿੱਚ ਕਿਹੜੀ ਕੋਈ ਗੱਲ ਆ?
ਮੇਰੀ ਸੁਣ ਲੈ ਗੱਲ, ਪਹਿਲੇ ਨੰਬਰ ਤੇ ਟਾਈਮ ਹੈ ਨਹੀਂ ਤੇ ਨਾਲੇ ਐਡੀ ਦੂਰ ਤੱਕ ਨਹੀਂ ਵਰਤਿਆ ਜਾਂਦਾ। ਨਾਲੇ ਉਹ ਕਿਹੜੀ ਕਦੇ ਆਈ ਇੱਥੇ?
ਕਿੰਨੀ ਕੁ ਦੂਰ ਤੱਕ ਤੁਸੀਂ ਵਰਤਣਾ ਵਾ? ਨਾਲੇ ਤੁਸੀਂ ਉਹਨਾਂ ਨੂੰ ਕਿਹੜਾ ਕਦੇ ਕਿਹਾ ਵੀ ਸਾਡੇ ਕੋਲ ਆਉਣ? ਓਦਾਂ ਕੋਈ ਆ ਜੇ ਤੇ ਮੰਮੀ ਦਾ ਮੂੰਹ ਤੇ ਤਾਂ ਨਹੀਂ ਸਿੱਧਾ ਹੁੰਦਾ, ਤੇ ਜੇ ਉਹ ਆ ਜਾਣਗੇ ਤੇ ਫਿਰ ਮੰਮੀ ਬੜੇ ਖੁਸ਼ ਹੋਣਗੇ।
ਉਹ ਅਸੀਂ ਗੇਟ ਬੰਦ ਕੀਤਾ, ਆਉਣ ਤੇ ਸਹੀ।
ਏਦਾਂ ਥੋੜੀ ਚੰਗੇ ਲੱਗੀਦਾ, ਓਦਾਂ ਚੱਲ ਨਹੀਂ ਵੀ ਘਰਾਂ ਚੋਂ ਨਿਕਲਿਆ ਜਾਂਦਾ, ਏਦਾਂ ਹੀ ਆ ਕੋਈ ਟਾਈਮ ਹੋਏ ਤੇ ਬੰਦਾ ਇੱਕ ਦੂਜੇ ਨੂੰ ਮਿਲ ਗਿਲ ਲੈਂਦਾ ਵਾ, ਓਦਾਂ ਕਿੱਥੇ ਕੀ ਜਾਇਆ ਜਾ ਜਾਂਦਾ ਵਾ।
ਆਹੋ। ਮੇਰੀ ਸੁਣ ਲੈ ਗੱਲ, ਮੇਰੇ ਕੋ ਨਹੀਂ ਹੋ ਜਾਇਆ ਜਾਣਾ।
ਤੇ ਫਿਰ ਤੁਹਾਡੀ ਮਾਸੀ ਦੇ ਵੀ ਹੈਗੇ ਵਾ, ਤੇ ਫਿਰ ਤੁਸੀਂ ਉੱਥੇ ਵੀ ਨਾ ਹੋ ਜਾਓਗੇ?
ਯਾਰ ਉਹ ਵਾਲੀ ਗੱਲ ਨਹੀਂ ਹੈਗੀ, ਤੂੰ ਪੁੱਠੇ ਬੰਨੇ ਖੜਨ ਡਈ ਆ।
ਲੈ ਉਹ ਵੀ ਫਿਰ ਉਹ ਵੀ ਫਿਰ ਦੂਰ ਦੇ ਹੀ ਆ, ਮੇਰੀਆਂ ਮਾਸੀਆਂ ਦੂਰ ਦੇ ਰਿਸ਼ਤੇਦਾਰੀ ਤੇ ਤੁਹਾਡੀਆਂ ਲਾਗੇ ਦੀਆਂ ਹੋ ਗਈਆਂ। ਆਹ ਭਲਾ ਕਿੱਦਾਂ ਦੀ ਗੱਲ ਹੋਈ?
ਨਵਦੀਪ, ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਜਨਮ ਦਿਨ ਜਿਹੜੇ ਆ ਨਾ, ਅਸੀਂ ਕਿਸੇ ਦੇ ਤੇ ਵੀ ਨਹੀਂ ਗਏ।
ਤੇ ਪਿੰਦਰ ਏਦਾਂ ਹੀ ਆ, ਫਿਰ ਏਦਾਂ ਹੀ ਕਿਸੇ ਬਹਾਨੇ ਨਾਲ ਹੀ ਆਇਆ ਜਾਇਆ ਜਾਂਦਾ, ਓਦਾਂ ਕਿੱਥੋਂ ਕਿਸੇ ਦਾ ਟਾਈਮ ਲੱਗਦਾ ਵਾ।
ਆਹੋ। ਉਹ ਜਾ ਜਾ ਕੇ ਕੰਮ ਕਰ ਜਿਹੜਾ ਕਰਨਾ ਤੂੰ।
ਤੇ ਚਲੋ ਕੋਈ ਗੱਲ ਨਹੀਂ, ਫਿਰ ਨਹੀਂ ਨਾ ਜਾਣਾ।
ਨਹੀਂ ਜਾਣਾ ਆਖਣ ਤੇ ਡਿਆ ਮੈਂ।
ਤੇ ਕੋਈ ਨਹੀਂ, ਹੁਣ ਫਿਰ ਤੁਸੀਂ ਵੀ ਆਪਣਿਆਂ ਦੇ ਜਾ ਕੇ ਦਿਖਾਇਓ, ਫਿਰ ਤੁਸੀਂ ਵੀ ਨਾ ਕਿਤੇ ਜਾਇਓ।
ਉਹ ਨਹੀਂ ਜਾਂਦੇ। ਉਹ ਪਹਿਲਾਂ ਵਾਲੇ ਕੰਮ ਛੱਡ ਛੱਡ, ਜਦੋਂ ਤੂੰ ਉੱਥੇ ਆ ਉਦੋਂ ਮੰਨਿਆ ਤੂੰ ਆ ਜਾ ਜਾਂਦੇ ਹੋਵੋਗੇ, ਹੁਣ ਤੂੰ ਵਿਆਹੀ ਗਈ ਏ।
ਤੇ ਆਹ ਭਲਾ ਕੀ ਗੱਲ ਹੋ ਗਈ ਵੀ ਜਦੋਂ ਬੰਦਾ ਵਿਆਹਿਆ ਜਾਏ ਤੇ ਆਪਣੇ ਪਿਛਲਿਆਂ ਨੂੰ ਸਾਰਿਆਂ ਨੂੰ ਛੱਡ ਦੇ, ਸਿਰਫ ਆਪਣੇ ਮਾਪਿਆਂ ਨਾਲ ਹੀ ਵਰਤਣਾ ਵਾ?
ਉਹ ਮੈਂ ਛੱਡਣ ਦੀ ਥੋੜੀ ਗੱਲ ਕਰਨ ਡਿਆ।
ਤੇ ਛੱਡਣਾ ਹੀ ਹੋ ਗਿਆ, ਮਤਲਬ ਕਿ ਜਦੋਂ ਨਹੀਂ ਜਾਣਾ ਤੇ ਅਸੀਂ ਓਦਾਂ ਵੀ ਨਹੀਂ ਉਹਨਾਂ ਕੋਲ ਜਾਣਾ ਤੇ ਏਦਾਂ ਵੀ ਨਹੀਂ ਕਿਸੇ ਦਿਨ ਤਿਉਹਾਰ ਤੇ ਜਾਣਾ।
ਉਹ ਬਾਬਾ ਉਦਾਂ ਜੇ ਕੋਈ ਪ੍ਰੋਗਰਾਮ ਹੋਏਗਾ ਜਾਵਾਂ ਕਰਾਂਗੇ।
ਤੇ ਪ੍ਰੋਗਰਾਮ ਹੀ ਹੈ, ਹੁਣ ਕੱਲ ਨੂੰ ਉਹਨੇ 15 ਸਾਲਾਂ ਨੂੰ ਜਾ ਕੇ ਵੱਡਾ ਹੋਣਾ, ਉਹਦਾ ਫਿਰ ਵਿਆਹ ਹੋਣਾ ਤੇ ਫੇਰ ਹੀ ਜਾਓਗੇ ਤੁਸੀਂ, ਉਹਨਾਂ ਟਾਈਮ ਜਾਓਗੇ ਹੀ ਨਹੀਂ।
ਆਹੋ। ਉੱਠ ਕੇ ਤੇ ਰੋਟੀ ਲੈ ਕੇ ਆ, ਮੈਂ ਵਿਹਲਾ ਜਾਣ ਨੂੰ।
ਕਰਨਾ ਕੀ ਹੈ ਮੰਮੀ, ਪਿੰਦਰ ਨੂੰ ਰੋਟੀ ਫੜਾ ਕੇ ਆਈ ਜੇ। ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ, ਪਿੰਦਰ ਮੰਨੇ ਹੀ ਨਹੀਂ ਆ। ਕਹਿੰਦੇ ਇੰਨੀ ਇੰਨੀ ਦੂਰ ਤੱਕ ਨਹੀਂ ਜਾਇਆ ਜਾਂਦਾ ਸਾਡੇ ਕੋਲੋਂ। ਕੋਈ ਵਿਆਹ ਸ਼ਾਦੀ ਹੋਏ ਤੇ ਬੰਦਾ ਚਲੇ ਵੀ ਜਾਏ, ਜਨਮ ਦਿਨਾਂ ਤੇ ਨਹੀਂ ਇਹੋ ਜਿਹਾ ਕੰਮ ਵਾਰਾ ਖਾਂਦੇ। ਮੈਂ ਦੱਸੋ ਹੁਣ ਕੀ ਕਰਾਂ, ਕਰਦੇ ਤੇ ਸਹੀ ਨੇ ਮਾਸੀ ਮੇਰੇ ਨਾਲ। ਹੁਣ ਅਗਲੇ ਮੰਨਣਗੇ ਤੇ ਫੇਰ ਹੀ ਜਾਵਾਂਗੀ ਨਾ। ਮੈਂ ਤਾਂ ਬਥੇਰਾ ਕਿਹਾ ਵਾ, ਮੈਂ ਕਿਹਾ ਫਿਰ ਤੁਸੀਂ ਆਪਣੇ ਵੀ ਨਾ ਹਾਂ ਜਾਇਓ। ਉਹ ਗੱਲ ਇਹ ਹੋਰ ਆ ਤੇ ਮੇਰਿਆਂ ਵਾਰੀ ਹੋਰ ਵਾ। ਮੈਂ ਹੁਣ ਕੀ ਕਰ ਸਕਦੀ, ਅਗਲੇ ਤੁਰਨਗੇ ਤੇ ਫੇਰ ਹੀ ਆਣਾ। ਜਿਹੋ ਜਿਹੇ ਲੱਭੇ ਜੇ ਉਹੋ ਜਿਹੇ ਹੀ ਹੋਣੇ ਆ। ਇਹਨਾਂ ਨੂੰ ਬਸ ਲੜਨ ਦਾ ਬਹਾਨਾ ਹੀ ਚਾਹੀਦਾ ਵਾ। ਚਲੋ ਕੋਈ ਗੱਲ ਨਹੀਂ, ਫਿਰ ਉਹ ਤੇ ਭਾਵੇਂ ਅਸੀਂ ਤੁਹਾਡੇ ਨਾਲ ਚੱਲ ਜਾਂਦੇ। ਹੁਣ ਫਿਰ ਅਗਲੇ ਮੰਨਣ ਨਹੀਂ ਦੇ ਤੇ ਐਵੇਂ ਲੜਾਈ ਪਾ ਕੇ ਵੀ ਕੀ ਕਰਨਾ ਵਾ। ਕੋਈ ਨਹੀਂ, ਫਿਰ ਤੁਸੀਂ ਚੱਲ ਜਿਓ। ਹਾਂਜੀ, ਆਹੋ, ਉਹ ਤੇ ਮੈਨੂੰ ਪਤਾ ਵਾ। ਕੋਈ ਨਹੀਂ, ਤੁਸੀਂ ਮੇਰੇ ਵੱਲੋਂ ਵੀ ਕੋਈ ਨਾ ਕੋਈ ਗਿਫਟ ਲੈ ਦਿਓ ਉਹਦੇ ਵਾਸਤੇ। ਹਾਂਜੀ, ਚਲੋ ਕੋਈ ਨਹੀਂ, ਠੀਕ ਆ, ਚੰਗਾ।
ਖਾ ਲਿਆ ਭਾਬੀ ਕੇਕ?
ਅਮਨ, ਤੇਰੀ ਜ਼ੁਬਾਨ ਕੁਛ ਜ਼ਿਆਦਾ ਨਹੀਂ ਚੱਲਦੀ ਹੈਗੀ?
ਕੀ ਹੋਇਆ ਭਾਬੀ? ਮੈਂ ਤੇ ਮਜ਼ਾਕ ਚ ਕਰਨ ਡਈ ਆ, ਕੇਕ ਖਾ ਲਿਆ ਵਾ।
ਤੈਨੂੰ ਕੋਈ ਜ਼ਿਆਦਾ ਮਜ਼ਾਕ ਨਹੀਂ ਹੁੰਦਾ? ਤੂੰ ਲੁਕ ਲੁਕ ਕੇ ਗੱਲਾਂ ਕਿਹੜੀ ਗੱਲਾਂ ਸੁਣਦੀ ਰਹਿੰਦੀ ਹੁੰਨੀ ਆ?
ਮੈਂ
ਆਹ ਆਦਤਾਂ ਨਾ ਚੰਗੀਆਂ ਨਹੀਂ ਹੈਗੀਆਂ।
ਸੁਣਨ ਨਹੀਂ ਡਈ ਭਾਬੀ, ਮੈਂ ਤੇ ਜਾਣ ਡਈ ਹਾਂ ਤਾਂ ਕਰਕੇ।
ਜਾਣਦੀ ਹਾਂ ਤੇ ਪਹਿਲਾਂ ਖਲੋ ਕੇ ਸੁਣੀਆਂ ਹੀ ਹੋਣਗੀਆਂ ਤੇ ਫਿਰ ਹੀ ਤੈਨੂੰ ਪਤਾ ਹੋਣਾ।
ਮੈਂ ਤੇ ਓਦਾਂ ਕਹਿ ਦਿੱਤਾ ਵੀ ਕੇਕ ਖਾ ਲਿਆ ਵਾ, ਖਾਣ ਜਾਣਾ ਹੀ ਮੈਂ ਤਾਂ ਕਹਿਣ ਡਈ ਆ।
ਜਾਣਾ ਵਾ, ਤੈਨੂੰ ਪਹਿਲਾਂ ਹੀ ਸੁਪਨਾ ਆ ਜਾਂਦਾ ਵਾ ਵੀ ਅਸੀਂ ਕਿਤੇ ਨਾ ਕਿਤੇ ਜਾਣਾ ਹੁੰਦਾ ਵਾ।
ਆਹੋ, ਮੈਨੂੰ ਸੁਪਨਾ ਆ ਗਿਆ, ਹੋਰ ਦੱਸ ਕੀ ਕਰ ਲੇਂਗੀ?
ਕਰਨਾ ਮੈਂ ਕੀ ਆ, ਆਹ ਆਦਤਾਂ ਚੰਗੀਆਂ ਨਹੀਂ ਹੈਗੀਆਂ। ਇਹ ਜਿਹੜੀਆਂ ਨਾ ਇੱਥੇ ਹੀ ਛੱਡ ਜਾ, ਮੁੜ ਕੇ ਤੂੰ ਅਗਲੇ ਘਰ ਵੀ ਜਾਣਾ ਵਾ।
ਭਾਬੀ, ਉਹ ਅਗਲੇ ਘਰ ਦੀ ਗੱਲ ਬਾਅਦ ਚ ਕਰਿਆ ਕਰ, ਜਿਹੜੀ ਇੱਥੇ ਆ ਉਹ ਇੱਥੇ ਕਰਿਆ ਕਰ। ਅਗਲੇ ਘਰ ਅਗਲੇ ਘਰ ਕਰਨ ਲੱਗ ਪੈਂਦੀ, ਲੜਨ ਤੇ ਤੂੰ ਬੜੀ ਜਲਦੀ ਲੱਗ ਪੈਂਦੀ ਆ।
ਹਾਂ ਤੇ ਤੈਨੂੰ ਤੇ ਭਲਾ ਲੜਨਾ ਨਹੀਂ ਨਾ ਆਉਂਦਾ, ਤੂੰ ਤੇ ਮੂੰਹ ਚ ਘੁੰਗਣੀਆਂ ਪਾਈਆਂ, ਕੁਛ ਬੋਲਣ ਨਹੀਂ ਦਈ।
ਮੈਂ ਤੇ ਤੈਨੂੰ ਮਜ਼ਾਕ ਕੀਤਾ ਸੀ।
ਮਜ਼ਾਕ ਕੀਤਾ, ਮਜ਼ਾਕ ਵੀ ਕੋਈ ਹਿਸਾਬ ਦਾ ਹੁੰਦਾ ਵਾ।
ਜਦੋਂ ਤੂੰ ਕਰਦੀ ਆ ਫਿਰ ਹਿਸਾਬ ਦਾ ਹੁੰਦਾ, ਜਦੋਂ ਭਾਬੀ ਤੂੰ ਕਰਦੀ ਫਿਰ ਆਪਣੀ ਵਾਰੀ ਤੈਨੂੰ ਮਿਰਚਾਂ ਲੱਗ ਜਾਂਦੀਆਂ ਵਾ।
ਮੈਂ ਤੇ ਤੈਨੂੰ ਕਦੇ ਕੁਝ ਕਿਹਾ ਹੀ ਨਹੀਂ ਆ। ਮਿਰਚਾਂ ਲੱਗ ਜਾਂਦੀਆਂ ਵਾ। ਉਹ ਕਾਲੀ ਹੈ ਜਿਹੜੀ ਸੁਣ ਲੈਂਦੀ ਸਾਰੀਆਂ ਗੱਲਾਂ, ਮੈਂ ਨਹੀਂ ਸੁਣ ਸਕਦੀ ਇਹੋ ਜਿਹੀ ਗੱਲਾਂ ਤੇ ਨਾ ਮੇਰੇ ਨਾਲ ਇਹੋ ਜਿਹਾ ਮਜ਼ਾਕ ਕਰਿਆ ਕਰ, ਇਹ ਨਾ ਹੋਏ ਮੇਰਾ ਹੱਥ ਉੱਠ ਜੇ ਤੇਰੇ ਤੇ।
ਅੱਛਾ ਭਾਬੀ, ਚਪੇੜ ਮਾਰਨੀ ਆ? ਆ ਲੈ ਮਾਰ ਕੇ ਦੱਸ, ਮਾਰੀ।
ਅਮਨ, ਤੇਰਾ ਦਿਮਾਗ ਖਰਾਬ ਹੋ ਗਿਆ, ਜੇ ਮੈਂ ਛੱਡਤੀ ਨਾ ਫਿਰ ਤੇਰਾ ਰੋਣ ਨਹੀਂ ਮੁੱਕਣਾ ਹੈਗਾ, ਫਿਰ ਤੂੰ ਮੰਮੀ ਨੂੰ ਜਾ ਕੇ ਚਾਰ ਗੰਢ ਕੇ ਦੱਸਣੀਆਂ ਵਾ ਕਿ ਏਦਾਂ ਕਿਹਾ ਮੈਨੂੰ।
ਮਾਰ ਦੇ। ਨਹੀਂ ਭਾਬੀ, ਮਾਰ ਲੈ ਤੂੰ, ਮਾਰ ਕੇ ਵੇਖ ਲੈ।
ਜਾ ਦਫਾ ਹੋ ਜਾ ਮੇਰੇ ਲਾਗੋਂ।
ਨਹੀਂ, ਵੇਖ ਲੈਂਦੀ ਮਾਰ ਕੇ, ਬਸ ਇੰਨੇ ਕੁ ਜੋਗੀ ਆ? ਐਟੀਟਿਊਡ ਤੇ ਬੜਾ ਵਿਖਾਉਣ ਡਈ ਆ ਭਾਬੀ ਤੂੰ ਮੈਨੂੰ। ਮਾਰ ਲੈਂਦੀ ਨਾ ਮਾੜੀ ਜਿਹੀ ਚਪੇੜ, ਫੇਰ ਮੈਂ ਤੈਨੂੰ ਦੱਸਦੀ ਨਨਾਣਾ ਦਾ ਅਸਲੀ ਰੂਪ ਕੀ ਹੁੰਦਾ ਏ।
ਤੂੰ ਨਾ ਬਕਵਾਸ ਨਾ ਕਰ ਬਹੁਤੀ, ਜਾ ਚੱਲ ਜਾ ਮੇਰੇ ਲਾਗੋਂ।
ਮਾਰ ਕੇ ਵੇਖ ਲੈ। ਚਲ ਜਾ ਇੱਥੋਂ। ਹੱਥ ਲਾਇਆ ਨਾ ਮੈਨੂੰ, ਵੇਖ ਲਈ।
ਤੇ ਮੈਂ ਤੇਰਾ ਹੱਥ ਜਿਹਾ ਤੋੜ ਵੀ ਦੇਣਾ ਵਾ।
ਐਦਾਂ ਅੱਜ ਕੀਤਾ ਹੀ, ਅੱਗੇ ਤੋਂ ਕੀਤਾ ਨਾ ਫੇਰ ਤੈਨੂੰ ਪਤਾ ਲੱਗਦਾ ਹੀ।
ਉਂਗਲ ਨਾ ਮੈਨੂੰ ਵਿਖਾ, ਜੇ ਤੈਨੂੰ ਕਰਨੀ ਆਉਂਦੀ ਨਾ ਉਂਗਲ, ਮੈਨੂੰ ਵੀ ਕਰਨੀ ਆਉਂਦੀ ਏ।
ਉਹ ਕਾਲੀ ਆ ਜਿਹਦੇ ਅੱਗੇ ਤੂੰ ਕਰਦੀ ਆ।
ਉਹਨੂੰ ਤੇ ਮੈਂ ਕੁਝ ਕਹਿੰਦੀ ਨਹੀਂ, ਜੀਣ ਤੇ ਤੁਸੀਂ ਦੋਵੇਂ ਮਾਵਾਂ ਧੀਆਂ ਦਿੰਦੀਆਂ।
ਆ ਕਹਿੰਦੀ ਨੀ ਤੇ ਹੁਣ ਤੇ ਤੂੰ ਭੋਲੀ ਬਣ ਗਈ, ਪਹਿਲਾਂ ਤਾਂ ਤੂੰ ਵੀ ਸਾਡੇ ਵਿੱਚ ਰਲ ਗਈ ਹਾਂ ਆਣ ਕੇ।
ਰਲ ਗਈ ਹਾਂ ਤੁਹਾਡੇ ਵਿੱਚ।
ਹੁਣ ਹੀ ਤੈਨੂੰ ਬੜਾ ਪਿਆਰ ਆਉਣ ਡਿਆ ਕਾਲੀ ਤੇ, ਪਹਿਲਾਂ ਤੇ ਬੜੀ ਤੂੰ ਮੱਛਰੀ ਫਿਰਦੀ ਹਾਂ।
ਕੋਈ ਨਹੀਂ, ਜਿੰਨੀ ਤੂੰ ਭੂਏ ਜਿੰਨੀ ਤੂੰ ਭੂਏ ਚੜੀ ਹੈ ਨਾ, ਤੈਨੂੰ ਵੀ ਲੱਗ ਜੂਗਾ ਪਤਾ।
ਅੱਜ ਇਹ ਕੀਤਾ ਹੀ, ਅੱਗੇ ਤੋਂ ਨਹੀਂ ਮੈਨੂੰ ਏਦਾਂ ਹੋਣਾ ਚਾਹੀਦਾ। ਭੂਏ ਚੜੀ ਆ, ਭੂਏ ਚੜੀ। ਮੰਮੀ ਨੂੰ ਦੱਸੂਗੀ, ਤੈਨੂੰ ਆਪੇ ਭੂਏ ਚੜਾਏਗੀ।
ਜਦੋਂ ਕਰਨਾ ਪਿਆ ਨਾ ਰਸੋਈ 'ਚ ਸਾਰਾ ਕੁਛ, ਜਾ ਦੱਸ ਦੇ ਜਿੰਨੂੰ ਮਰਜ਼ੀ, ਮੈਂ ਤੇਰੀ ਮਾਂ ਤੋਂ ਡਰਦੀ ਨਹੀਂ ਆ।
ਜਾ ਦੱਸਦੀ।
ਜਾ ਦੱਸ ਕਿਆ।
ਦੱਸਨੀ ਆ ਨਾ, ਰੁਕ ਜਾ ਫਿਰ ਮੈਂ।
ਜਾ ਜਾ ਜਾ।
ਜਾ ਜਾ, ਚੰਗਾ ਤੈਨੂੰ ਵੀਰ ਨੇ ਨਹੀਂ ਜਾਣ ਦਿੱਤਾ, ਵਧੀਆ ਕੀਤਾ ਸਗੋਂ।
ਜਾਨੀ ਨਹੀਂ ਆ, ਜਾ ਫਿਰ। ਵਧੀਆ ਕੀਤਾ ਸਗੋਂ, ਸਿਰ ਤੇ ਚੜਦੀਆਂ ਜਾਂਦੀਆਂ ਜਿੰਨਾ ਇਹਨਾਂ ਨਾਲ ਪਿਆਰ ਨਾਲ ਰਹੀਏ।